ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ। ਸੋ ਇਹ ਜਿਹੜੀ ਆਪਣੀ ਵੀਡੀਓ ਆ, ਇਹ ਬਹੁਤ ਅਹਿਮ ਗੱਲਾਂ ਵਾ ਇਹਦੇ ਵਿੱਚ, ਜੋ ਤੁਸੀਂ ਅੱਜ ਦੇ ਹਾਲਾਤ ਵੀ ਦੇਖ ਰਹੇ ਹੋ ਕਿ ਕੀ ਕੁਝ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਪਰ। ਪਰ ਜਿਵੇਂ ਕਹਿੰਦੇ ਹੁੰਦੇ ਨਾ, ਹਰੇਕ ਚੀਜ਼ ਦੀ ਇੱਕ ਜੜ੍ਹ ਹੁੰਦੀ ਆ, ਤੇ ਉਹ ਜੜ੍ਹ ਕਿੱਥੋਂ ਪੈਦਾ ਹੋਈ ਆ, ਉਹਦੇ ਤੇ ਗੱਲ ਕਰਾਂਗੇ, ਜੋ ਅੱਜ ਗੰਦ ਪੈਦਾ ਜਿਹੜਾ ਵਾ ਕੀਤਾ ਜਾ ਰਿਹਾ ਤੇ ਗੰਦ ਪਾਇਆ ਹੋਇਆ। ਜੈਨੋਸਾਈਡ ਸਾਡਾ ਇਸ ਹਿੰਦੁਸਤਾਨ ਨੇ ਬੜੇ ਤਰੀਕਿਆਂ ਨਾਲ ਕੀਤਾ। ਕੱਲਾ ਗੋਲੀ ਦੇ ਨਾਲ ਜੈਨੋਸਾਈਡ ਨਹੀਂ ਹੁੰਦਾ, ਵੱਖ-ਵੱਖ ਤਰੀਕੇ ਹੁੰਦੇ ਜੈਨੋਸਾਈਡ ਦੇ ਵੀ। ਤੇ ਇਹ ਨਚਾਰਪੁਣਾ, ਇਹ ਅਣਖ ਖਤਮ ਕਰਨਾ, ਇਹ ਵੀ ਇੱਕ ਜੈਨੋਸਾਈਡ ਦਾ ਹਿੱਸਾ ਵਾ। ਜਿਹੜੀ ਕੌਮ ਦੂਜਿਆਂ ਦੇ ਲਈ ਵੀ ਲੜਦੀ ਰਹੀ, ਜੁਰਤ ਰੱਖਦੀ ਰਹੀ, ਉਸ ਕੌਮ ਦੇ ਵਿੱਚੋਂ ਜੁਰਤ ਖਤਮ ਕਰਨਾ ਤੇ ਉਹਨਾਂ ਨੂੰ ਨਚਾਰ ਬਣਾ ਦੇਣਾ, ਇਹ ਇੱਕ ਪਲਾਨ ਆ। 84 ਦੇ ਵਿੱਚ ਗੋਲੀਆਂ ਦੇ ਨਾਲ ਸਾਡੇ ਸਿੰਘ, ਭੈਣਾਂ, ਭਰਾ, ਬੱਚੇ ਜਿਹੜੇ ਆ, ਉਹ ਸ਼ਹੀਦ ਕੀਤੇ ਗਏ। ਤੇ ਫਿਰ ਇਹਨਾਂ ਨੇ ਦੂਸਰਾ ਤਰੀਕਾ ਜਿਹੜਾ ਉਹ ਅਪਣਾਇਆ, ਇਹ ਨਚਾਰਪੁਣੇ ਦਾ ਆਪਰੇਸ਼ਨ ਸਟਾਰਟ ਕੀਤਾ 1995 ਦੇ ਵਿੱਚ। ਤੇ ਆਪਰੇਸ਼ਨ ਦਾ ਨਾਮ ਜਿਹੜਾ ਮੈਂ ਨਾਮ ਦੱਸਣ ਲੱਗਾ, ਇਹ ਸਾਨੂੰ ਨਾ ਕਈਆਂ ਨੂੰ ਬੜਾ ਵਧੀਆ ਲੱਗਦਾ ਹੁੰਦਾ ਇਹ ਨਾਮ ਕਹਿਣ ਤੇ। ਆਪਰੇਸ਼ਨ ਦਾ ਨਾਮ ਰੱਖਿਆ ਸੀ ਰੰਗਲਾ ਪੰਜਾਬ, ਨੱਚਦਾ ਟੱਪਦਾ ਪੰਜਾਬ। 95 ਦੇ ਵਿੱਚ ਜਦੋਂ ਇਹਨਾਂ ਸੋਚਿਆ ਵੀ ਗੋਲੀ ਦੇ ਨਾਲ ਤਾਂ ਅਸੀਂ ਸਿੰਘ ਖਤਮ ਕਰਦੇ ਕਰਦੇ ਹਾਂ, ਇੱਕ ਹੋਰ ਤਰੀਕਾ, ਉਹਦੇ ਨਾਲ ਇਹਨਾਂ ਦੀਆਂ ਨਸਲਾਂ ਜਿਹੜੀਆਂ, ਇਹਨਾਂ ਦੀ ਅਣਖ ਖਤਮ ਕੀਤੀ ਜਾਵੇ, ਤਾਂ ਉਸ ਵਿੱਚ ਕੇਪੀ ਬੁੱਚੜ ਵਰਗੇ ਹਿੰਦੁਸਤਾਨ ਦੇ ਟੂਲ, ਕੇਪੀ ਬੁੱਚੜ ਹੋਣਾਂ ਨੇ ਸਿੰਗਰ ਲਿਆਂਦੇ, ਜਿਹਦੇ ਵਿੱਚੋਂ ਮੇਨ ਸੀਗਾ ਗੁਰਦਾਰ ਮਾਨ। ਜਿਸ ਗੁਰਦਾਰ ਮਾਨ ਨੇ ਬਹੁਤ ਰੈਕੀਆਂ ਕੀਤੀਆਂ ਸਿੰਘਾਂ ਦੀਆਂ, ਬੜੇ ਸਿੰਘ ਸ਼ਹੀਦ ਕਰਵਾਏ ਇਸ ਗੁਰਦਾਰ ਮਾਨ ਨੇ। ਵਿਦ ਪ੍ਰੂਫ ਆ ਸਾਡੇ ਕੋਲ ਸਾਰਾ ਕੁਝ। ਇਹਨਾਂ ਨੇ ਉਸ ਨੂੰ ਲਿਆਂਦਾ, ਉਸ ਚਵਲ ਨੂੰ ਲਿਆਂਦਾ ਤੇ ਸਾਡੇ ਵਿੱਚ ਗਾਣੇ ਕਿਹੜੇ ਉਹਨਾਂ ਨੇ ਗਾਏ ਜਾਂ ਚਲਾਏ ਸਾਡੇ ਵਿੱਚ ਕਿ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਕਿੱਥੇ ਇੱਕ ਅਣਖ ਦੇ ਨਾਲ ਭਰੀ ਹੋਈ ਕੌਮ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ, ਦੁਸ਼ਮਣ ਦਾ ਨਹੀਂ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਅੱਜ ਆਪ ਨਚਾਰ ਹੋ ਕੇ ਬੈਠੀ। ਇਹ ਹਕੀਕਤ ਆ।
ਤੇ ਉਸ ਅਣਖ ਨੂੰ ਖਤਮ ਕੀਤਾ ਗਿਆ। ਇਹਨਾਂ ਨੇ ਉਹ ਆਪਰੇਸ਼ਨ ਸਟਾਰਟ ਕਰਕੇ ਤੇ ਸਾਡੇ ਅੱਗੇ ਇਹੋ ਜਿਹੀਆਂ ਚੀਜ਼ਾਂ ਪਰੋਸੀਆਂ ਤੇ ਸਾਡੇ ਲੋਕ ਸਿਰਾਂ ਦੇ ਉੱਪਰ ਦਾਰੂ ਦੀਆਂ ਗਲਾਸੀਆਂ ਰੱਖ ਰੱਖ ਕੇ ਨੱਚਦੇ ਰਹੇ ਤੇ ਠੁਮਕੇ ਲਾਉਂਦੇ ਰਹੇ। ਅੱਜ ਤੱਕ ਉਹ ਚੀਜ਼ ਚੱਲਦੀ ਪਈ ਆ ਤੇ ਅਸੀਂ ਉਸ ਚੀਜ਼ ਨੂੰ ਆਪਣਾ ਹਿੱਸਾ ਮੰਨ ਲਿਆ, ਆਪਣਾ ਕਲਚਰ ਮੰਨ ਲਿਆ ਇਸ ਚੀਜ਼ ਨੂੰ। ਇੱਕ ਗੱਲ ਨੋਟ ਕਰਿਓ, 90 ਦੇ ਜਾਂ 80 ਦੇ ਜਾਂ ਉਦੋਂ ਪਹਿਲਾਂ ਦੇ ਬਜ਼ੁਰਗ ਜਿਹੜੇ ਸੀ, ਤੁਸੀਂ ਦੇਖੇ ਕੋਈ ਵੀ ਭੰਗੜਾ ਪਾਉਂਦਾ ਹੋਊਗਾ ਜਾਂ ਉਹਨਾਂ ਨੂੰ ਕੋਈ ਆ ਨਚਾਰਪੁਣਾ ਆਉਂਦਾ ਹੋਊਗਾ? ਨਹੀਂ। ਜੇ ਉਹਨਾਂ ਨੂੰ ਕੋਈ ਬਾਹੋਂ ਫੜ ਕੇ ਲਿਆਉਂਦਾ ਵੀ ਸੀ ਨਾ, ਅੱਜ ਕੱਲ੍ਹ ਦੇ ਹੈਗੇ ਆ ਜਿਹੜੇ ਬਜ਼ੁਰਗਾਂ ਨੂੰ ਲਿਆਉਣਗੇ ਬਾਹੋਂ ਫੜ ਕੇ ਵੀ ਆ ਜਾ ਭੰਗੜਾ ਪਾ ਲਈਏ, ਤੇ ਉਹ ਅੱਗੋਂ ਮਨ੍ਹਾ ਕਰਦੇ ਆ ਤੇ ਜੇ ਨਾ ਹਟੇ ਤੇ ਗਾਲਾਂ ਵੀ ਕੱਢਦੇ ਆ ਤੇ ਇਹ ਕਹਿੰਦੇ ਸਾਨੂੰ ਨਹੀਂ ਆਉਂਦਾ ਇਹ ਕੰਜਰਪੁਣਾ। ਇਹ ਤੁਸੀਂ ਦੇਖਿਆ ਹੋਊਗਾ ਇਸ ਚੀਜ਼ ਨੂੰ ਵੀ ਪੁਰਾਣੇ ਬਜ਼ੁਰਗ ਜਿਹੜੇ ਆ ਕੰਜਰਖਾਨੇ ਕਰਦੇ ਨਹੀਂ ਸੀ ਕਰਦੇ, ਕਿਉਂਕਿ ਉਹ ਆਪਣੀ ਕੌਮ ਦੇ ਪ੍ਰਤੀ ਸੀਗੇ, ਆਪਣੇ ਗੁਰੂ ਦੇ ਨਾਲ ਜੁੜੇ ਹੋਏ ਸੀਗੇ। ਤਾਂ ਕਰਕੇ ਉਹਨਾਂ ਨੂੰ ਆਪਣੀ ਅਣਖ ਦਾ ਪਤਾ ਸੀ, ਉਹਨਾਂ ਨੂੰ ਆਪਣੀ ਜੜ੍ਹ ਦਾ ਪਤਾ ਸੀ, ਉਹਨਾਂ ਨੂੰ ਇਹ ਪਤਾ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਹਾਂ। ਪਰ 95 ਤੋਂ ਬਾਅਦ ਸਾਡਾ ਇਹੋ ਜਿਹਾ ਜੈਨੋਸਾਈਡ ਕੀਤਾ। ਬਾਅਦ ਦੇ ਵਿੱਚ ਸੋਸ਼ਲ ਮੀਡੀਆ ਆਇਆ, ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਅੱਜ ਦੇਖਦੇ ਪਏ ਓ ਕੀ ਗੰਦ ਪੈ ਰਿਹਾ, ਕਿਸੇ ਤੋਂ ਲੁਕਿਆ ਨਹੀਂ ਹੈਗਾ। ਉਸ ਗੰਦ ਨੂੰ ਵਧਾਵਾ ਦਿੱਤਾ ਕੀ ਇਸ ਚੀਜ਼ ਦੇ ਨਾਲ? ਹੁਣ ਸੋਸ਼ਲ ਮੀਡੀਆ ਦੇ ਉੱਪਰ ਇੱਕ ਇਹੋ ਜਿਹੀ ਚੀਜ਼ ਲਿਆਂਦੀ ਗਈ, ਲਾਲਚ ਦਿੱਤਾ ਗਿਆ ਸੀ ਹਿੰਦੁਸਤਾਨ ਵੱਲੋਂ ਕਿ ਸੋਸ਼ਲ ਮੀਡੀਆ ਤੇ ਜਿਹੜਾ ਪੈਸਾ ਬਣਦਾ, ਤੇ ਕਈ ਲੋਕ ਪੈਸੇ ਦੀ ਖਾਤਰ, ਚਾਰ ਛਿੱਲੜਾਂ ਦੀ ਖਾਤਰ ਆਹ ਨਾਚ ਪੁਣਾ ਤੇ ਗੰਦ ਜਿਹੜਾ ਆ ਉਹ ਪਾ ਰਹੇ ਆ। ਸੋ ਇਹਨਾਂ ਨੇ ਟਾਈਮ ਟਾਈਮ ਦੇ ਨਾਲ ਤਰੀਕੇ ਬਦਲੇ ਆ ਤੇ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਆਏ, ਜਿਹਦੇ ਅੰਦਰ ਜਿਹੜਾ ਵੀ ਭੂਤ ਛਿਪਿਆ ਸੀ ਨਾ, ਸੋਸ਼ਲ ਮੀਡੀਆ ਨੇ ਸਾਰੇ ਉਹਨਾਂ ਦੇ ਵਿੱਚੋਂ ਭੂਤ ਬਾਹਰ ਕੱਢ ਕੇ ਰੱਖ ਦਿੱਤੇ। ਅੱਜ ਭਾਵੇਂ ਉਹ 50 ਸਾਲ ਦਾ ਬਾਬਾ ਜਾਂ ਬੀਬੀ ਹੋਵੇ ਤੇ ਭਾਵੇਂ ਸਾਡੇ ਬੱਚੇ ਹੋਣ ਜਿਹੜੇ 10 ਤੋਂ 15 ਸਾਲ ਦੇ ਹੋਣ। ਇਹ ਕਿਉਂ ਹੋਇਆ? ਘਾਟ ਕਿੱਥੇ ਰਹੀ ਆ? ਘਾਟ ਇਸ ਚੀਜ਼ ਦੀ ਰਹੀ ਕਿ ਅਸੀਂ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜ ਨਹੀਂ ਸਕੇ, ਆਪਣੇ ਫਰਜ਼ ਭੁੱਲ ਗਏ।
ਤੇ ਇਸੇ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਆਹ ਗੰਦ ਪਾਇਆ ਗਿਆ ਇੱਕ ਅਣਖੀ ਕੌਮ ਨੂੰ ਬੇਅਣਖੀ ਬਣਾਉਣ ਦੇ ਲਈ। ਇਸ ਕਰਕੇ ਜਿੰਨਾ ਇਹ ਗੰਦ ਆ, ਤੁਸੀਂ ਸਭ ਨੇ ਦੇਖਿਆ, ਤੇ ਮੈਂ ਉਹਨਾਂ ਨੂੰ ਵੀ ਲਾਹਨਤਾਂ ਪਾਉਣਾ ਲੱਖ ਦੀਆਂ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਆ, ਕਮੈਂਟ ਕਰਦੇ ਜਾਂ ਲਾਈਕ ਕਰਦੇ ਆ। ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਮੈਂ, ਮਿਰਚਾਂ ਤਾਂ ਲੱਗਣਗੀਆਂ। ਜੇ ਇਹ ਚੀਜ਼ ਦੇਖਣਾ ਚਾਹੁੰਦੇ ਨਾ, ਸਭ ਤੋਂ ਪਹਿਲਾਂ ਆਪਣੀ ਧੀ ਨੂੰ ਜਾਂ ਭੈਣ ਨੂੰ ਕੈਮਰੇ ਅੱਗੇ ਨਚਾਓ ਤੇ ਉਹਨਾਂ ਨੂੰ ਪ੍ਰਮੋਟ ਕਰੋ। ਮੈਂ ਵੇਖਦਾ ਜੁਰਤ ਹੈਗੀ ਤੁਹਾਡੇ 'ਚ? ਨਹੀਂ, ਕਿਉਂਕਿ ਬਗਾਨੀ ਨੂੰ ਜਾਂ ਬਗਾਨੇ ਨੂੰ ਤੁਸੀਂ ਦੇਖਣਾ ਚਾਹੁੰਦੇ ਆ ਤੇ ਉਦਾਂ ਸਿਆਣੇ ਵੀ ਬੜੇ ਬਣਦੇ ਆ। ਤੇ ਜਦੋਂ ਇਹ ਗੱਲ ਕਰੀਏ ਆਪਣੀ ਨੂੰ ਇਦਾਂ ਕਰਕੇ ਦੇਖੀਂ, ਤੇ ਅੱਗੋਂ ਕਹਿਣਗੇ ਅਸੀਂ ਸਿਰ ਨਾ ਲਾਹ ਦਾਂਗੇ ਜੋ ਇਦਾਂ ਕਰੂ। ਤੇ ਦੂਜੀਆਂ ਜਿਹੜੀਆਂ ਗੰਦ ਪਾ ਰਹੀਆਂ, ਜਿਨ੍ਹਾਂ ਵੱਲੋਂ ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਉਹਨਾਂ ਵੱਲ ਦੇਖ ਕੇ, ਚਵਲਾਂ ਵੱਲ ਦੇਖ ਕੇ ਕੀ ਤੁਹਾਡੇ ਧੀ ਪੁੱਤ ਨਹੀਂ ਵਿਗੜ ਰਹੇ? ਉਹ ਚੀਜ਼ਾਂ ਨਹੀਂ ਕਰ ਰਹੇ? ਕਰਦੇ ਪਏ ਆ। ਸੋਸ਼ਲ ਮੀਡੀਆ ਦਾ ਬੜਾ ਵੱਡਾ ਇਹ ਹਥਿਆਰ ਆ ਇਸ ਇੰਡੀਆ ਗਵਰਨਮੈਂਟ ਦੇ ਕੋਲ ਸਾਨੂੰ ਬੇਅਣਖਾ ਬਣਾਉਣ ਦੇ ਲਈ। ਤੇ ਜਿੰਨੇ ਇਹ ਗੰਦ ਪਾ ਰਹੇ ਆ, ਮੈਂ ਕਲੀਅਰ ਤੇ ਸਾਫ਼ ਇਹ ਗੱਲ ਕਹਿ ਦੇਵਾਂ, ਜੇ ਇਹ ਗੰਦ ਪਾ ਰਹੇ ਆ ਤੇ ਗੁਰੂ ਪਿਤਾ ਨੇ ਸਾਨੂੰ ਗੰਦ ਖਤਮ ਕਰਨ ਦੇ ਲਈ ਵੀ ਪੈਦਾ ਕੀਤਾ ਵਾ, ਤੇ ਇਹ ਗੰਦ ਖਤਮ ਹੋਊਗਾ। ਤੇ ਜਿਹੜੇ ਵੀਰ ਭਰਾ ਚਾਹੁੰਦੇ ਆ ਮਿੱਤਰੋ, ਮੈਦਾਨ ਦੇ ਵਿੱਚ ਆਉਣਾ ਪੈਣਾ ਵਾ। ਜੇ ਤੁਸੀਂ ਇਹ ਕਹਾਉਣਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪੁੱਤ ਆ, ਠੀਕ ਆ, ਜੇ ਅਣਖ ਬਚਾਉਣੀ ਚਾਹੁੰਦੇ ਆ, ਦੀਪ ਸਿੱਧੂ ਬਾਈ ਇੱਕ ਗੱਲ ਕਹਿੰਦਾ ਹੁੰਦਾ ਸੀਗਾ, ਸ਼ਹੀਦ ਦੀਪ ਸਿੱਧੂ ਬਾਈ, ਕਿ ਇਹ ਫਸਲਾਂ ਦੀ ਨਹੀਂ, ਇਹ ਨਸਲਾਂ ਦੀ ਲੜਾਈ ਆ। ਤੇ ਇਹ ਵੀ ਇੱਥੇ ਵੀ ਇਹ ਨਸਲਾਂ ਦੀ ਲੜਾਈ ਆ, ਸਾਡੀ ਨਸਲ ਤਬਦੀਲ ਕੀਤੀ ਜਾ ਰਹੀ ਆ। ਠੀਕ ਆ, ਜਿੱਥੇ ਕੋਈ ਇਦਾਂ ਦਾ ਗੰਦ ਪਾਉਂਦਾ ਨਜ਼ਰ ਆਉਂਦਾ, ਇੱਕ ਵਾਰੀ ਸਮਝਾਓ, ਦੂਜੀ ਵਾਰੀ ਸਿੱਧਾ ਸੋਧਾ, ਕੋਈ ਚੱਕਰ ਨਹੀਂ, ਕਿਉਂਕਿ ਉੱਪਰ ਜਾ ਕੇ ਅਸੀਂ ਆਪਣੇ ਗੁਰੂ ਨੂੰ ਮੂੰਹ ਦਿਖਾਉਣਾ ਤੇ ਫਿਰ ਉੱਥੇ ਜਵਾਬ ਸਾਡਾ ਸਿਰ ਹਿਲਾ ਕੇ ਨਾ ਆਵੇ, ਇੰਨਾ ਕੁ ਹੋਵੇ ਵੀ ਅਸੀਂ ਕੁਝ ਕੀਤਾ। ਜੇ ਆਪਣੇ ਆਪ ਨੂੰ ਸਿੱਖ ਕਹਿਲਾਉਣਾ ਤੇ ਸਿੱਧੀ ਵਾਰਨਿੰਗ ਆ, ਧਮਕੀ ਵੀ ਆ ਕਿ ਜਿਹਨੇ ਗੰਦ ਪਾਇਆ, ਇਹ ਨਾ ਹੋਵੇ ਤੁਹਾਡੇ ਪਛਵਾੜੇ ਦੇ ਵਿੱਚ ਪਿੱਤਲ ਹੀ ਪਿੱਤਲ ਹੋਵੇ। ਠੀਕ ਆ, ਜੁਰਤ ਰੱਖੋ ਫਿਰ ਅੱਗੋਂ ਝੱਲਣ ਲਈ ਵੀ। ਚਾਰ ਛਿੱਲੜਾਂ ਦੇ ਲਈ ਤੁਸੀਂ ਦੂਜੇ ਲੋਕਾਂ ਦੇ ਵੀ ਧੀ ਪੁੱਤ ਖਰਾਬ ਕਰ ਰਹੇ ਹੋ ਤੇ ਪਲੱਸ ਆਹ ਜਿਹੜੇ ਸਟੂਲੇ ਆ ਜਿਹੜੇ, ਹੁਣ ਦੇਖੋ ਕਿਹੜੇ ਪਲਾਨ ਦੇ ਨਾਲ ਸਟੂਲਿਆਂ ਨੂੰ ਕਿਵੇਂ ਅੱਗੇ ਲਿਆਂਦਾ ਜਾ ਰਿਹਾ। ਕਿ ਪਹਿਲਾਂ ਇਹੋ ਜਿਹੇ ਜਿਹੜੇ ਆ ਕਿਤੇ ਨਹੀਂ ਸੀ ਜੰਮਦੇ ਹੁੰਦੇ? ਪਹਿਲਾਂ ਵੀ ਜੰਮਦੇ ਸੀ, ਪਰ ਫਰਕ ਕੀ ਸੀ? ਉਹਨਾਂ ਨੂੰ ਇਹ ਚੀਜ਼ ਆਪਣੇ ਪਰਿਵਾਰ ਦੀ, ਮਾਂ ਪਿਓ ਦੀ ਜੁੱਤੀ ਦਾ ਪਤਾ ਸੀਗਾ ਤੇ ਜੁੱਤੀ ਫਿਰਦੀ ਸੀ ਵੀ ਮੈਂ ਜੇ ਕੋਈ ਆਹ ਹਰਕਤ ਕਰੂੰਗਾ। ਤੇ ਅੱਜ ਤਾਂ ਮਾਂ ਪਿਓ ਵੀ ਨਾਲ ਠੁਮਕੇ ਲਾਉਂਦੇ ਨਜ਼ਰ ਆਉਂਦੇ ਆ ਉਹਨਾਂ ਜਵਾਕਾਂ ਦੇ ਉੱਪਰ। ਲੱਖ ਦੀ ਲਾਹਨਤ ਤੁਹਾਡੇ ਤੇ। ਕੀ ਇਹੋ ਜਿਹੇ ਪਹਿਲਾਂ ਨਹੀਂ ਸੀ ਜੰਮਦੇ? ਉਹਨਾਂ ਨੂੰ ਛਿੱਤਰ ਦਾ ਡਰ ਸੀ, ਉਹਨਾਂ ਨੂੰ ਪਤਾ ਸੀ ਅਸੀਂ ਕਿਹੜੀ ਕੌਮ ਦੇ ਵਿੱਚੋਂ ਆਉਂਦੇ ਆ, ਸਾਡੇ ਦਾਇਰੇ ਕੀ ਆ, ਸਭ ਪਤਾ ਸੀ। ਪਰ ਹੁਣ ਇਸ ਇੰਡੀਅਨ ਗੌਰਮੈਂਟ ਨੇ ਸਾਡੇ ਅੱਗੇ ਆ ਪਰੋਸਿਆ, ਚਾਰ ਪੈਸੇ ਜਿਹੜੇ ਆ ਅੱਗੇ ਕਰ ਦਿੱਤੇ ਤੇ ਗੰਦ ਪਾ ਰਹੇ ਆ। ਇੱਥੋਂ ਤੱਕ 10 ਤੋਂ 15 ਸਾਲ ਦੇ ਛੋਟੇ ਛੋਟੇ ਜਵਾਕ ਤੇ 60 ਤੋਂ 70 ਦੀ ਉਮਰ ਵਾਲੇ ਬਜ਼ੁਰਗ, ਬਜ਼ੁਰਗ ਨਹੀਂ ਕਹੂੰਗਾ, ਕੰਜਰ ਹੀ ਕਹੂੰਗਾ, ਉਹ ਵੀ ਇੱਥੇ ਠੁਮਕੇ ਲਾਉਂਦੇ ਪਏ ਆ। ਕੀ ਇਹ ਸੀ ਸਾਡੀ ਕੌਮ? ਕੀ ਇਹ ਸਿੱਖ ਵਾ? ਕਿਉਂਕਿ ਅਸੀਂ ਗੁਰੂ ਨੂੰ ਭੁੱਲ ਗਏ, ਅਸੀਂ ਫਰਜ਼ ਭੁੱਲ ਗਏ ਆਪਣੇ। ਤੇ ਜਿਹੜਾ ਇਹਨਾਂ ਨੇ ਆਪਰੇਸ਼ਨ ਮੈਂ ਸ਼ੁਰੂ 'ਚ ਦੱਸਿਆ, ਸ਼ੁਰੂ ਕੀਤਾ ਸੀ, ਉਹ ਅੱਜ ਅਫਸੋਸ ਵਾਲੀ ਗੱਲ, ਦੁੱਖ ਹੋ ਰਿਹਾ ਕਿ ਉਹ ਆਪਰੇਸ਼ਨ ਉਹਨਾਂ ਦਾ ਸਿਰੇ ਚੜ੍ਹਿਆ ਤੇ ਇੱਕ ਅਣਖੀ ਕੌਮ ਨੂੰ ਲਾਚਾਰ ਬਣਾ ਕੇ ਰੱਖ ਦਿੱਤਾ ਇੱਥੇ। ਇਹ ਗੱਲ ਸੋਚਣ ਵਾਲੀ ਆ। ਇਹ ਇੱਕ ਪਾਰਟ ਦੇ ਵਿੱਚ, ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਇਹ ਗੱਲਾਂ ਕੈਦ ਹੋਣ ਵਾਲੀਆਂ ਨਹੀਂ ਸਾਰੀਆਂ। ਇਹ ਬਹੁਤ ਵੱਡਾ ਵਿਸ਼ਾ ਤੇ ਸਮੇਂ-ਸਮੇਂ ਆਪਾਂ ਇਹਦੇ ਤੇ ਗੱਲ ਕਰਾਂਗੇ, ਕਿਉਂਕਿ ਅੱਜ ਦਾ ਮੁੱਦਾ ਹੀ ਸਭ ਤੋਂ ਵੱਡਾ ਇਹ ਬਣਿਆ ਹੋਇਆ। ਦੂਜੀ ਗੱਲ, ਸਾਡੇ ਲੋਕਾਂ ਦਾ ਦੋਗਲਾਪਣ ਦੇਖੋ ਵੀ ਉਹ ਜਿਵੇਂ ਕਹਿੰਦੇ ਨਾ, ਸਾਹਿਬਾ ਜੰਮੇ ਪਰ ਸਾਡੇ ਘਰੇ ਨਹੀਂ, ਗਵਾਂਢੀਆਂ ਦੇ ਘਰੇ। ਠੀਕ ਆ, ਜਦੋਂ ਇਹਨਾਂ ਨੂੰ ਇਹ ਗੱਲ ਕਹਿ ਦਿੱਤੀ ਜਾਵੇ ਤੂੰ ਆਪਣੀ ਧੀ ਭੈਣ ਨੂੰ ਇਦਾਂ ਕਰਾ ਕੇ ਦੇਖ, ਤੇ ਉਦੋਂ ਅੱਗੋਂ ਜਵਾਬ ਦੇਣਗੇ, ਮੈਂ ਉਹਦਾ ਗਲਾ ਨਾ ਵੱਢ ਦੂੰਗਾ। ਆਪਣੀ ਦਾ ਦੁੱਖ ਲੱਗ ਰਿਹਾ ਤੇ ਦੂਜੇ ਜਿਹੜੇ ਲਾਚਾਰ ਆ ਉਹਨਾਂ ਤੇ ਤੁਸੀਂ ਤਾੜੀਆਂ ਵਜਾਉਂਦੇ ਹੋ ਤੇ ਉਹਨਾਂ ਨੂੰ ਫੇਮਸ ਕਰਦੇ ਹੋ। ਆਹ ਸਟੂਲੇ ਜਿਹੜੇ ਆ, ਕਿਹੜੇ ਤਰੀਕੇ ਦੇ ਨਾਲ ਇਹ ਸਟੂਲਿਆਂ ਨੂੰ ਅੱਗੇ ਲਿਆਂਦਾ ਗਿਆ, ਇਹਨਾਂ ਨੂੰ ਸਾਡੇ ਸਕੂਲਾਂ ਦੇ ਵਿੱਚ ਜਿਹੜਾ ਵਾ ਸੱਦਿਆ ਜਾ ਰਿਹਾ ਗੈਸਟ ਦੇ ਤੌਰ ਤੇ, ਉਦਘਾਟਨ ਕਰਾਏ ਜਾ ਰਹੇ ਸਟੂਲਿਆਂ ਦੇ ਕੋਲੋਂ ਸਾਡੇ ਸਕੂਲਾਂ ਦੇ। ਕੀ ਸਮਝ ਨਹੀਂ ਆਉਂਦੀ ਵੀ ਕੀ ਪਰੋਸਿਆ ਜਾ ਰਿਹਾ ਸਾਡੇ ਅੱਗੇ?
ਕਿ ਸਾਡੇ ਲੋਕ ਜਿਹੜੇ ਆ, ਸਾਡੇ ਬੱਚੇ ਜਿਹੜੇ ਆ, ਇਹਨਾਂ ਤੋਂ ਪ੍ਰਭਾਵਿਤ ਹੋਣ। ਦੂਜੀ ਗੱਲ ਇੱਕ ਬੜੀ ਅਹਿਮ ਗੱਲ ਆ, ਪੈਸੇ ਦੀ ਗੱਲ ਜਿੱਥੇ ਆਉਂਦੀ ਆ, ਕਈ ਚੰਗੇ ਭਲੇ ਚੰਗੇ ਭਲੇ ਮੁੰਡੇ ਵੀ ਸਟੂਲੇ ਬਣਦੇ ਪਏ। ਕਿਉਂ? ਚਾਰ ਪੈਸਿਆਂ ਦੇ ਲਈ। ਕਿਉਂਕਿ ਇਹਨਾਂ ਹਰਕਤਾਂ ਦਾ ਕਰਕੇ ਵੀਡੀਓ ਚੱਲਦੀਆਂ ਵਾ, ਲਾਈਕ ਸ਼ੇਅਰ ਹੁੰਦਾ ਵਾ ਤੇ ਇਹਨਾਂ ਨੂੰ।